ਔਰ ਜੋਤਸ਼ੀਆਂ ਦੇ ਚੱਕਰ ਦੇ ਵਿੱਚ ਉਹੀ ਪੈਂਦੇ ਨੇ ਜੋ ਵਹਿਮ ਤੁਮਾਤ ਵਿੱਚ ਫਸੇ ਹੋਏ ਨੇ। ਵੈਸੇ ਜੋਤਿਸ਼ ਵਿੱਦਿਆ ਦਾ ਬਹੁਤ ਵੱਡਾ ਜਿਹੜਾ ਪ੍ਰਭਾਵ ਸਾਡੇ ਦੇਸ਼ ਦੇ ਵਿੱਚ ਪਿਆ ਹੈ, ਯੂਨਾਨ ਤੋਂ ਆਇਆ ਹੈ, ਇਹ ਵੀ ਮੈਂ ਅਰਜ਼ ਕਰ ਦਿਆਂ। ਗਣਿਤ ਜੋਤਿਸ਼ ਸੀ ਸਾਡੇ ਦੇਸ਼ ਦੇ ਵਿੱਚ, ਗਣਿਤ ਵਿੱਦਿਆ। ਇੱਕ ਸਾਲ ਪਹਿਲੇ ਦੱਸ ਦੇਣਾ ਸੂਰਜ ਨੂੰ ਗ੍ਰਹਿਣ ਲੱਗੇਗਾ, ਚੰਦਰਮਾ ਨੂੰ, ਇਹ ਗਣਿਤ ਜੋਤਿਸ਼ ਤੇ ਸੀ। ਲੇਕਿਨ ਫਲਤ ਜੋਤਿਸ਼, ਗ੍ਰਹਿ ਨਛੱਤਰਾਂ ਦਾ ਤੁਹਾਡੇ ਉੱਤੇ ਕੋਈ ਫਲ, ਇਹ ਫਲ ਮਿਲੇਗਾ ਤੇ ਇਹ ਫਲ ਮਿਲੇਗਾ, ਇਹ ਸਿਧਾਂਤਿਕ ਨੁਕਤੇ ਯੂਨਾਨ ਤੋਂ ਆਏ ਨੇ। ਸੁਕਰਾਤ ਬਹੁਤ ਵੱਡਾ ਆਪਣੇ ਜ਼ਮਾਨੇ ਦਾ ਜੋਤਸ਼ੀ ਸੀ ਯੂਨਾਨ ਦੇ। ਇੱਕ ਰਾਤ ਖਰਬੂਜ਼ਿਆਂ ਦੇ ਖੇਤ ਦੇ ਵਿੱਚ ਗ੍ਰਹਿ ਨਛੱਤਰਾਂ ਦਾ ਅਧਿਐਨ ਕਰ ਰਿਹਾ ਸੀ। ਰਾਤ ਸੀ ਤੇ ਹੌਲੇ ਹੌਲੇ ਚੱਲ ਵੀ ਰਿਹਾ ਸੀ। ਛੋਟੀ ਜਿਹੀ ਖੂਹੀ ਸੀ, ਉਹਦੇ ਚ ਪਾਣੀ ਕੱਢ ਕੇ ਖਰਬੂਜ਼ਿਆਂ ਨੂੰ ਸਿੰਚਿਆ ਜਾਂਦਾ ਸੀ ਖੇਤ ਨੂੰ, ਤੇ ਉਸ ਖੇਤ ਜੋ ਹੈ ਖੂਹ ਦੇ ਚ ਗਿਰ ਗਿਆ। ਚਲਦਿਆਂ ਚਲਦੇ ਅੰਧੇਰਾ ਬਨੇਰਾ ਹੈ ਨਹੀਂ ਸੀ ਤੇ ਛੋਟੀ ਜਿਹੀ ਖੂਹੀ ਸੀ ਜਿਵੇਂ ਟੋਇਆ ਹੋਵੇ। ਖੇਤ ਦੀ ਰਖਵਾਲੀ ਇੱਕ ਬੁੱਢੀ ਬਿਰਧ ਮਾਤਾ, ਆਵਾਜ਼ ਜਦ ਆਈ ਤੇ ਉਹਨੂੰ ਪਤਾ ਚੱਲਿਆ ਖੂਹ ਦੇ ਕੋਈ ਜਾਨਵਰ ਗਿਰ ਗਿਆ, ਕੋਈ ਪਸ਼ੂ ਗਿਰ ਗਿਆ ਹੋਣਾ ਭੱਜਦਾ ਹੋਇਆ। ਲੇਕਿਨ ਅੰਦਰੋਂ ਬੰਦੇ ਦੀ ਆਵਾਜ਼ ਆਈ, ਮੈਨੂੰ ਕੱਢੋ, ਮੈਨੂੰ ਬਾਹਰ ਕੱਢੋ। ਤੇ ਉਸ ਬੁੱਢੀ ਮਾਂ ਨੂੰ ਇੱਕਦਮ ਸਮਝ ਆ ਗਈ ਕੋਈ ਬੰਦਾ ਗਿਰ ਗਿਆ। ਖੈਰ ਰੱਸਾ ਪਾਇਆ, ਬਹੁਤ ਡੂੰਘੀ ਖੂਹੀ ਨਹੀਂ ਸੀ, ਟੋਏ ਜਿਹਾ ਸੀ, ਪਾਣੀ ਨਿਕਲਦਾ ਸੀ। ਇਧਰ ਮੈਂ ਡਾਲਟਨਗੰਜ ਦੇ ਇਲਾਕੇ 'ਚ ਵੀ ਦੇਖਿਆ, ਤਿੰਨ ਚਾਰ ਫੁੱਟ ਤੇ ਪਾਣੀ ਨਿਕਲ ਆਉਂਦਾ ਜ਼ਮੀਨ ਤੋਂ। ਰੱਸਾ ਪਾ ਕੇ ਉਸ ਮਾਈ ਨੇ ਖਿੱਚਿਆ, ਸੁਕਰਾਤ ਨੂੰ ਬਾਹਰ ਕੱਢਿਆ। ਸੁਕਰਾਤ ਉਸ ਮਾਂ ਨੂੰ ਕਹਿੰਦਾ, ਮੈਂ ਬਹੁਤ ਵੱਡਾ ਨਜੂਮੀ ਆ, ਜੋਤਸ਼ੀ ਆ। ਬੜੇ ਬੜੇ ਉਲਮਾ, ਉਮਰਾ, ਰਾਜੇ ਮਹਾਰਾਜੇ, ਬਾਦਸ਼ਾਹ ਮੇਰੇ ਕੋਲ ਸਮਾਂ ਪਹਿਲੇ ਮੰਗਦੇ ਨੇ, ਮੈਂ ਉਹਨਾਂ ਨੂੰ ਸਮਾਂ ਦੇਣਾ ਤੇ ਮੈਂ ਉਹਨਾਂ ਦਾ ਭਵਿੱਖ ਦੱਸਦਾ ਹੁੰਦਾ। ਤੂੰ ਕੱਲ੍ਹ ਆਵੀਂ ਮੇਰੇ ਕੋਲ, ਸਭ ਤੋਂ ਪਹਿਲਾਂ ਮੈਂ ਤੇਰਾ ਭਵਿੱਖ ਦੇਖਾਂਗਾ। ਤੂੰ ਰਾਤ ਨੂੰ ਮੇਰੇ ਤੇ ਪਰਉਪਕਾਰ ਕੀਤਾ, ਮੈਨੂੰ ਖੂਹੀ ਦੇ ਚੋਂ ਕੱਢਿਆ। ਹੱਸ ਕੇ ਉਹ ਬੁੱਢੀ ਮਾਂ ਕਹਿਣ ਲੱਗੀ, ਵੇ ਪੁੱਤਰਾ ਮੇਰੀ ਉਡੀਕ ਨਾ ਕਰੀਂ, ਮੈਂ ਨਹੀਂ ਆਉਣਾ। ਕਿਉਂ? ਲੰਬੀ ਲਾਈਨ ਲੱਗੀ ਲੱਗਦੀ ਹੈ ਰੋਜ਼ ਮੇਰੇ, ਬੜੇ ਬੜੇ ਉਲਮਾ ਤੇ ਧਨਾਢ ਮੇਰੇ ਕੋਲ ਟਾਈਮ ਮੰਗਦੇ ਨੇ, ਵਕਤ ਮੰਗਦੇ ਨੇ, ਤੈਨੂੰ ਮੈਂ ਆਪ ਦੇ ਰਿਹਾ, ਤੂੰ ਪਹਿਲੇ ਸਭ ਤੋਂ ਪਹਿਲਾਂ ਮੈਂ ਤੇਰਾ ਦੇਖਾਂਗਾ, ਮੇਰੀ ਉਡੀਕ ਨਾ ਕਰੀਂ। ਤੈਨੂੰ ਹੀ ਨਹੀਂ ਪਤਾ ਕਿ ਅੱਜ ਦੀ ਰਾਤ ਮੈਂ ਖੂਹ 'ਚ ਗਿਰ ਜਾਣਾ ਹੈ, ਤੇ ਤੂੰ ਮੇਰੇ ਬਾਰੇ ਕੀ ਖਾਕ ਦੱਸੇਂਗਾ ਮੈਂ ਕਦੋਂ ਖੂਹ 'ਚ ਗਿਰਨਾ ਹੈ।
ਕਹਿੰਦੇ ਨੇ ਸੁਕਰਾਤ ਘਰ ਆ ਕੇ ਉਸਨੇ ਜੋਤਿਸ਼ ਵਿੱਦਿਆ ਦੇ ਸਾਰੇ ਗ੍ਰੰਥ ਫਾੜ ਦਿੱਤੇ, ਅੱਗ ਲਾ ਦਿੱਤੀ। ਕਹਿੰਦੇ ਕਿ ਸਭ ਗਲਤ ਹੈ, ਮੇਰੇ ਨਾਲ ਕੱਲ ਕੀ ਹੋਣਾ ਹੈ ਪਰਮਾਤਮਾ ਜਾਣਦਾ ਹੈ। ਬਿਓ ਪੂਛ ਨਾ ਮਸਲਤ ਧਰੇ, ਜੋ ਕੁਛ ਕਰੇ ਸੋ ਆਪੇ ਕਰੇ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਕਿਆ ਜਾਣੋ ਬਾਬਾ ਰੇ। ਇੱਕ ਬੀਜ ਬੋਈਏ, ਫਲ ਤੱਕ ਪਹੁੰਚਦਿਆਂ ਪਹੁੰਚਦਿਆਂ ਵਿਚਕਾਰ ਸਮੇਂ ਦਾ ਗੈਪ ਹੈ, ਸਮੇਂ ਦਾ ਗੈਪ ਹੈ, ਤਾਂ ਪਤਾ ਨਹੀਂ ਚੱਲਦਾ ਕੀ ਕੀਤਾ ਸੀ, ਕੀ ਬੋਇਆ ਸੀ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ। ਪਰ ਬਿਨਾਂ ਬੋਏ ਹੋਏ ਬੀਜ ਤੋਂ ਫਲ ਨਹੀਂ ਆਉਂਦਾ, ਬਿਨਾਂ ਕਰਮ ਤੋਂ ਦੁੱਖ ਸੁੱਖ ਨਹੀਂ ਆਉਂਦਾ। ਰੱਬ ਨੇ ਨਿਯਮ ਬਣਾਇਆ, ਪ੍ਰਭੂ ਨੇ ਨਿਯਮ ਬਣਾਇਆ, ਕਰਮ ਦੀ ਜ਼ਿੰਮੇਵਾਰੀ ਮਨੁੱਖ ਨਾਲ ਆਇਦ ਹੁੰਦੀ ਹੈ, ਬੰਦੇ ਨਾਲ ਆਇਦ ਹੁੰਦੀ ਹੈ। ਹਰ ਮਨੁੱਖ ਦਾ ਇੱਕੋ ਹੀ ਭਵਿੱਖ ਹੈ, ਪਰਮਾਤਮਾ ਹੋਣਾ। ਔਰ ਜਿਤਨੇ ਚਿਰ ਤੱਕ ਸੁਭਾਅ ਇਹਦਾ ਪਰਮਾਤਮਾ ਵਰਗਾ ਨਹੀਂ ਆਉਂਦਾ, ਜੰਮਦਾ ਰਹੇਗਾ, ਮਰਦਾ ਰਹੇਗਾ, ਜੰਮਦਾ ਰਹੇਗਾ, ਮਰਦਾ ਰਹੇਗਾ। ਇਸ ਵਾਸਤੇ ਧੰਨ ਗੁਰੂ ਨਾਨਕ ਵਕਤ ਦੇ ਪੈਗੰਬਰੀ ਪੁਰਸ਼ ਨੇ ਸਾਨੂੰ ਸ਼ਬਦ ਨਾਲ ਜੋੜ ਦਿੱਤਾ, ਜੋ ਨਾ ਜੰਮਦਾ ਹੈ ਨਾ ਮਰਦਾ ਹੈ। ਸਾਨੂੰ ਪ੍ਰਭੂ ਨਾਲ।